ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਆਪਣੇ ਇਲੈਕਸ਼ਨ ਜੋ ਆ ਤਰਨਤਾਰਨ ਸਾਹਿਬ, ਤੇ ਉੱਥੇ ਬੀਬੀ ਖਾਲੜਾ ਨੂੰ ਕਹਿ ਰਹੇ ਆ ਭਾਈ ਅੰਮ੍ਰਿਤਪਾਲ ਦੇ ਜਿੰਨੇ ਸਮਰਥਕ ਆ, ਜਾਂ ਜਿਵੇਂ ਖਾਰਾ ਸਾਹਿਬ ਆ, ਸਾਰੇ ਜਿੰਨੇ ਅੰਮ੍ਰਿਤਪਾਲ ਨੂੰ ਚਾਹੁੰਦੇ ਆ, ਉਹ ਸਾਰੇ ਬੰਦੇ ਕਹਿ ਰਹੇ ਆ ਕਿ ਬੀਬੀ ਖਾਲੜਾ ਜੇ ਇਲੈਕਸ਼ਨ ਲੜੇ ਤੇ ਬਹੁਤ ਤਗੜੀ ਫਾਈਟ ਦੇ ਸਕਦੇ ਆ ਤੇ ਜਿੱਤ ਸਕਦੇ ਆ। ਫਾਈਟ ਹੀ ਇਕੱਲੀ ਨਹੀਂ, ਜਿੱਤ ਸਕਦੇ ਆ। ਸਾਰੇ ਹੀ ਪੰਥਕ ਬੰਦੇ ਕਹਿ ਰਹੇ ਆ। ਤੇ ਇੱਕ ਤਾਂ ਇਹ ਵੀ ਗੱਲ ਉੱਥੇ ਕਲੀਅਰ ਹੋ ਜਾਊਗੀ ਕਿ ਜਿਹੜਾ ਬਾਦਲ ਗਰੁੱਪ ਆ, ਇਹ ਕੈਂਡੀਡੇਟ ਜੇ ਉਹਨਾਂ ਦੇ ਖਿਲਾਫ ਦਿੰਦਾ ਤੇ ਫਿਰ ਇੱਥੋਂ ਇਹ ਸਾਬਤ ਹੋ ਜਾਊਗਾ ਵੀ ਇਹ ਬੰਦੇ ਇਹ ਵੀ ਹੈ ਨੇ, ਪੰਥਕ ਨੇ ਜਾਂ ਇਹ ਟੂਲ ਹੀ ਬਣਦੇ ਆ ਦੂਜੇ ਪੰਥ ਵਿਰੋਧੀਆਂ ਦਾ। ਇੱਥੋਂ ਇਹ ਵੀ ਚੀਜ਼ ਸਾਬਤ ਹੋ ਜੂ ਤੇ ਨਾਲੇ ਇਹ ਵੀ ਪਤਾ ਲੱਗ ਜੂ ਵੀ ਜਿਹੜੇ ਆਪਣੇ ਲੋਕਾਂ ਦੇ ਵਿੱਚ ਸੱਚ ਦੀ ਜਾਂ ਕਿਸੇ ਕੁਰਬਾਨੀ ਵਾਲੇ ਪਰਿਵਾਰ ਦੀ ਕਦਰ ਕਰਨ ਦਾ ਕੋਈ ਤੰਤ ਬਚਿਆ ਇਹਨਾਂ 'ਚ ਕਿ ਨਹੀਂ। ਇਹ ਸਾਰੀਆਂ ਗੱਲਾਂ ਪਤਾ ਲੱਗਣ ਲਈ। ਤੇ ਵੈਸੇ ਤਾਂ ਭਾਈ ਅੰਮ੍ਰਿਤਪਾਲ ਨੂੰ ਵੋਟਾਂ ਪਾਈਆਂ ਤੇ ਇੱਥੋਂ ਪਤਾ ਲੱਗਦਾ ਹੀ ਹੈ ਕਿ ਲੋਕ ਇਹਨਾਂ ਲੋਕਾਂ ਨੂੰ ਨਹੀਂ ਚਾਹੁੰਦੇ ਤੇ ਪੰਥ ਨੂੰ ਚਾਹੁੰਦੇ ਆ, ਤਾਂ ਹੀ ਅੰਮ੍ਰਿਤਪਾਲ ਨੂੰ ਵੋਟਾਂ ਪਈਆਂ। ਤੇ ਦੂਜੀ ਗੱਲ, ਜੇ ਹੁਣ ਮੰਨ ਲਓ ਪੰਥ ਨੇ ਵੋਟਾਂ ਪਾਤੀਆਂ ਭਾਈ ਅੰਮ੍ਰਿਤਪਾਲ ਨੂੰ, ਤੇ ਉਹ ਚਲੋ ਭਾਵੇਂ ਜੇਲ੍ਹ 'ਚ ਨੇ, ਮੈਂਬਰ ਪਾਰਲੀਮੈਂਟ ਬਣ ਗਏ ਨੇ, ਤੇ ਸਰਕਾਰ ਆਪਣੇ ਹੁਣ ਧੱਕਾ ਕਰੇ ਤੇ ਉਹਦਾ ਤਾਂ ਕੋਈ ਇਲਾਜ ਨਹੀਂ। ਹੁਣ ਜੇ ਲੋਕਾਂ ਦਾ ਆਪਾਂ ਦੇਖੀਏ ਤੇ ਲੋਕਾਂ ਨੇ ਤਾਂ ਆਪਦੀ ਪੂਰੀ ਵਾਹ ਲਾ ਕੇ ਇਲੈਕਸ਼ਨ ਜਿਤਾ ਤੇ। ਤੇ ਡੈਮੋਕ੍ਰੇਸੀ ਕਹਿੰਦੇ ਆ ਕਿ ਵੋਟ ਰਾਜ ਦੇ, ਵੋਟ ਦੇ ਵਿੱਚ ਹੀ ਪਤਾ ਲੱਗਦੀ ਹੈ ਕਿ ਡੈਮੋਕ੍ਰੇਸੀ, ਜਿਹਨੂੰ ਲੋਕ ਚਾਹਣ ਉਹੀ ਜੇ ਲੀਡਰ ਤੇ ਉਹੀ ਡੈਮੋਕ੍ਰੇਸੀ 'ਚ ਉਹੀ ਸਭ ਕੁਝ ਹੈ। ਤੇ ਪਰ ਸਿੱਖਾਂ ਵਾਰੀ ਇਹ ਚੀਜ਼ ਵੀ ਨਹੀਂ ਇਹ ਅਸਰ ਕਰਦੀ, ਡੈਮੋਕ੍ਰੇਸੀ ਜਾਂ ਕਾਨੂੰਨ ਜਾਂ ਇਹ ਸਾਰੀਆਂ ਜਿੰਨੀਆਂ ਵੀ ਸੋ ਕਾਲਡ ਪਾਵਰਾਂ ਜਾਂ ਕਹਿੰਦੇ ਆ ਕਿ ਬੜਾ ਕਾਨੂੰਨ ਆ, ਰੂਲ ਦੇ ਅਕੋਰਡਿੰਗ ਹੈ ਵੀ ਲੋਕਾਂ ਦਾ ਚੁਣਿਆ ਹੋਇਆ ਬੰਦਾ ਐਮਪੀ ਜੇ ਮੈਂਬਰ ਪਾਰਲੀਮੈਂਟ ਬਣ ਗਿਆ ਤੇ ਉਹਨੂੰ ਪ੍ਰੀਵੈਂਟਿਵ ਡਿਟੈਂਸ਼ਨ 'ਚ ਰੱਖਣ ਦੀ ਲੋੜ ਨਹੀਂ, ਕਿਉਂਕਿ ਉਹ ਤਾਂ ਮੇਨ ਸਟ੍ਰੀਮ 'ਚ ਆ ਗਿਆ, ਉਹ ਤਾਂ ਜਿੱਤ ਗਿਆ ਤੇ ਮੈਂਬਰ ਪਾਰਲੀਮੈਂਟ ਬਣ ਗਿਆ। ਤੇ ਚਲੋ ਹੁਣ ਮੈਂਬਰ ਪਾਰਲੀਮੈਂਟ 'ਚ ਜਾ ਕੇ ਆਪਣੀਆਂ ਸਾਰੀਆਂ ਗੱਲਾਂ ਬਾਤਾਂ ਕਰੂ। ਤੇ ਫਿਰ ਕੀ ਕਹਿਣਾ ਜੇ ਫਿਰ ਉਹ ਕਾਹਦਾ ਕਾਨੂੰਨ ਆ ਜਦੋਂ ਲੋਕਾਂ ਦੀ ਨਿਗਾਹ 'ਚ ਉਹ ਬੰਦਾ ਸਹੀ ਹੈ।